ਹੁਣ ਤੁਸੀਂ ਦੱਸੋ ਅੱਜ ਕੀ ਹੋਵੇਗਾ? ਕੀ ਅੱਜ ਫੇਰ ਕਿਸਾਨਾਂ ਦੀ ਤੇ ਪੁਲਿਸ ਦੀ ਆਹਮੋ ਸਾਹਮਣੀ ਤਣਾ ਤਣੀ ਬਣੇਗੀ, ਟੱਕਰ ਹੋਵੇਗੀ ਜਾਂ ਮਾਹੌਲ ਟਲ ਜਾਏਗਾ? ਕਿਉਂਕਿ ਇੱਕ ਪਾਸੇ ਵੱਡੀ ਖਬਰ ਆ ਰਹੀ ਹੈ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਬਹੁਤ ਨਾਜ਼ੁਕ ਹੈ। ਉਸ ਨੂੰ ਮਿਲ ਕੇ ਆਏ ਸਾਥੀ ਇਹ ਦਾਅਵਾ ਕਰ ਰਹੇ ਨੇ ਕਿ ਉਹਦੀ ਸਿਹਤ ਖਤਰੇ ਵਿੱਚ ਹੈ ਤੇ ਕੁਝ ਵੀ ਹੋ ਸਕਦਾ ਹੈ। ਤੇ ਦੂਜੇ ਪਾਸੇ ਅੱਜ ਪੂਰੇ ਦੇਸ਼ ਭਰ ਦੇ ਵਿੱਚ ਕਿਸਾਨਾਂ ਨੇ ਥਾਂ-ਥਾਂ ਤੇ ਵੱਡੇ ਪ੍ਰਦਰਸ਼ਨ ਰੱਖ ਦਿੱਤੇ ਨੇ ਔਰ ਪੂਰੇ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਅੱਜ ਵੱਡੀ ਗਿਣਤੀ ਕਿਸਾਨ ਇਕੱਠੇ ਹੋ ਰਹੇ ਨੇ ਤੇ ਪ੍ਰਦਰਸ਼ਨ ਕਰਨ ਦੇ ਲਈ ਆ ਰਹੇ ਨੇ। ਹੁਣ ਵੇਖਣਾ ਇਹ ਆ ਕਿ ਜਿਵੇਂ ਪਿਛਲੇ ਦਿਨੀਂ ਪਹਿਲਾਂ 5 ਮਾਰਚ ਨੂੰ ਪੰਜਾਬ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਪੁਲਿਸ ਦੀ ਮਦਦ ਦੇ ਨਾਲ ਕਿਸਾਨਾਂ ਨੂੰ ਦਬਾ ਲਿਆ ਸੀ ਤੇ ਕਾਫੀ ਤਣਾ ਤਣੀ ਬਣੀ ਸੀ। ਉਸ ਤੋਂ ਬਾਅਦ ਜਿਵੇਂ 19 ਮਾਰਚ ਨੂੰ ਫੇਰ ਚੰਡੀਗੜ੍ਹ ਗਏ ਕਿਸਾਨਾਂ ਨੂੰ ਗ੍ਰਿਫਤਾਰ ਕਰਕੇ ਸ਼ੰਭੂ ਖਨੌਰੀ ਮੋਰਚਾ ਹੂੰਝਿਆ ਸੀ ਤੇ ਉਸ ਤੋਂ ਬਾਅਦ ਅੱਜ ਤੱਕ ਵੀ ਕਈ ਸਾਰੇ ਕਿਸਾਨ ਜੇਲ੍ਹ 'ਚ ਨੇ। ਕੀ ਉਸ ਤਰ੍ਹਾਂ ਦੀ ਤਣਾ ਤਣੀ ਆਵੇਗੀ ਜਾਂ ਅੱਜ ਫਿਰ ਜਦੋਂ ਸੰਯੁਕਤ ਕਿਸਾਨ ਮੋਰਚੇ ਭਾਰਤ ਦੇ ਸੱਦੇ ਦੇ ਉੱਪਰ ਵੱਡੇ ਪ੍ਰਦਰਸ਼ਨ ਇਸ ਮਾਮਲੇ ਤੇ ਹੋ ਰਹੇ ਨੇ, ਤਾਂ ਕੀ ਅੱਜ ਜ਼ਿਲ੍ਹਾ ਹੈੱਡਕੁਆਟਰਾਂ ਤੇ ਪੰਜਾਬ ਸਰਕਾਰ ਪ੍ਰਦਰਸ਼ਨ ਕਰਨ ਦੇਵੇਗੀ? ਕੀ ਲੋਕਾਂ ਨੂੰ ਪ੍ਰਦਰਸ਼ਨ ਕਰਨ ਦਾ, ਰੋਸ ਕਰਨ ਦਾ ਹੱਕ ਅੱਜ ਦਿੱਤਾ ਜਾਵੇਗਾ ਜਾਂ ਦਬਾ ਦਿੱਤਾ ਜਾਵੇਗਾ? ਇਹ ਵੱਡਾ ਸਵਾਲ ਹੈ। ਸੰਵਿਧਾਨ ਭਾਰਤ ਦਾ ਉਹ ਲੋਕਾਂ ਨੂੰ ਬੋਲਣ ਦੀ ਤੇ ਪ੍ਰਦਰਸ਼ਨ ਕਰਨ ਦੀ ਆਜ਼ਾਦੀ ਦਿੰਦਾ ਹੈ, ਪਰ ਕਈ ਵਾਰੀ ਸਰਕਾਰਾਂ ਲੋਕਾਂ ਦੇ ਕਾਨੂੰਨੀ ਤੇ ਸੰਵਿਧਾਨਕ ਹੱਕਾਂ ਨੂੰ ਵੀ ਕੁਚਲਣ ਤੇ ਉਤਰ ਆਉਂਦੀਆਂ ਨੇ। ਪਿਛਲੇ ਦਿਨਾਂ 'ਚ ਕਿਸਾਨਾਂ ਨੇ ਇਹੀ ਦੋਸ਼ ਲਾਏ ਨੇ ਔਰ ਅੱਜ ਜਦੋਂ ਪੂਰੇ ਪੰਜਾਬ ਦੇ ਵਿੱਚ ਕਿਸਾਨ ਉਤਰ ਰਹੇ ਨੇ ਸੜਕਾਂ ਤੇ, ਐਸਕੇਐਮ ਭਾਰਤ ਦਾ ਸੱਦਾ ਪੂਰੇ ਭਾਰਤ ਦੇ ਵਿੱਚ ਪ੍ਰਦਰਸ਼ਨ ਕਰਨ ਦਾ, ਭਾਵੇਂ ਕਿਸਾਨ ਮੋਰਚਾ ਤਿੰਨ ਟੋਟਿਆਂ ਦੇ ਵਿੱਚ ਵੰਡਿਆ ਗਿਆ, ਫੁੱਟ ਪਈ ਹੋਈ ਹੈ। ਸੰਯੁਕਤ ਕਿਸਾਨ ਮੋਰਚਾ ਇੱਕ ਪਹਿਲਾਂ ਰਹਿ ਗਿਆ, ਫਿਰ ਉਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਹੋਰੀਂ ਅਲੱਗ ਹੋ ਕੇ ਉਹਨਾਂ ਨੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਬਣਾ ਲਿਆ ਤੇ ਫਿਰ ਇੱਕ ਕਿਸਾਨ ਮਜ਼ਦੂਰ ਮੋਰਚਾ ਬਣ ਗਿਆ। ਤਾਂ ਤਿੰਨਾਂ ਥਾਵਾਂ ਤੇ ਤਾਕਤ ਵੰਡੀ ਜਾਣ ਕਰਕੇ ਸਾਰਿਆਂ ਨੂੰ ਹੀ ਪਛਾੜ ਖਾਣੀ ਪਈ ਹੈ। ਪਰ ਅੱਜ ਫਿਰ ਜਿਹੜਾ ਸ਼ੰਭੂ ਤੇ ਖਨੌਰੀ ਜਥੇਬੰਦੀਆਂ ਦੇ ਉੱਪਰ, ਕਿਸਾਨਾਂ ਦੇ ਉੱਪਰ ਜੋ ਕੁਝ ਚੱਲਿਆ, ਉਹਦੇ ਵਿਰੋਧ ਦੇ ਵਜੋਂ ਜਿਹੜਾ ਸੰਯੁਕਤ ਕਿਸਾਨ ਮੋਰਚਾ ਸ਼ੰਭੂ ਬਾਰਡਰ ਤੇ ਮੌਜੂਦ ਨਹੀਂ ਸੀ, ਉਹ ਉਸ ਸੰਘਰਸ਼ 'ਚ ਉਹ ਨਹੀਂ ਸੀ, ਉਹ ਅੱਜ ਉਹਨਾਂ ਦੇ ਹੱਕ ਦੇ ਵਿੱਚ ਪੂਰੇ ਭਾਰਤ 'ਚ ਪ੍ਰਦਰਸ਼ਨ ਕਰ ਰਿਹਾ। ਔਰ ਅੱਜ ਵੇਖਣਾ ਇਹ ਵੀ ਹੈ ਕਿ ਕੀ ਜਿਹੜੀਆਂ ਸ਼ੰਭੂ ਤੇ ਖਨੌਰੀ ਮੋਰਚੇ ਤੇ ਲੜਾਈ ਲੜ ਰਹੀਆਂ ਜਥੇਬੰਦੀਆਂ ਸੀ, ਜਦੋਂ ਉਹਨਾਂ ਦੇ ਹੱਕ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਤੇ ਉਗਰਾਹਾਂ ਜਥੇਬੰਦੀ ਉਤਰੀ ਹੈ, ਤਾਂ ਕੀ ਅੱਜ ਸੰਯੁਕਤ ਕਿਸਾਨ ਮੋਰਚਾ ਭਾਰਤ ਦੇ ਸੱਦੇ ਤੇ ਉਗਰਾਹਾਂ ਜਥੇਬੰਦੀ ਦੇ ਸੱਦੇ ਤੇ ਕੀ ਉਹ ਜਥੇਬੰਦੀਆਂ ਵੀ ਇਹਨਾਂ ਦੇ ਨਾਲ ਆਉਣਗੀਆਂ ਜਾਂ ਨਹੀਂ ਆਉਣਗੀਆਂ, ਇਹ ਵੀ ਵੇਖਣ ਵਾਲਾ ਵੱਡਾ ਸਵਾਲ ਅੱਜ ਬਣ ਗਿਆ। ਪੁਲਿਸ ਇਸ ਟਾਈਮ ਜਿੱਥੇ ਜਿੱਥੇ ਪ੍ਰਦਰਸ਼ਨ ਹੋਣੇ ਆ, ਉੱਥੇ ਆਪਣਾ ਪ੍ਰਬੰਧ ਕਰਨ ਦੇ ਵਿੱਚ ਜੁਟ ਗਈ ਹੋਏਗੀ ਔਰ ਇਹ ਵੀ ਹੋ ਸਕਦਾ ਹੈ ਕਿ ਅੱਜ ਫੇਰ ਪੁਲਿਸ ਰੋਕ ਲਵੇ, ਪ੍ਰਦਰਸ਼ਨ ਨਾ ਕਰਨ ਦੇਵੇ। ਪਿਛਲੇ ਦਿਨਾਂ 'ਚ ਕਰਨ ਨਹੀਂ ਦਿੱਤੇ, ਪਰ ਇਹ ਵੀ ਹੋ ਸਕਦਾ ਹੈ ਜਿਵੇਂ ਕਿਸਾਨਾਂ ਨੇ ਪਿਛਲੇ ਦਿਨੀ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਘਰ ਘੇਰੇ ਸੀ ਤੇ ਉਦੋਂ ਰੋਕਿਆ ਨਹੀਂ ਗਿਆ ਸੀ, ਹੋ ਸਕਦਾ ਅੱਜ ਰੋਕਿਆ ਨਾ ਜਾਵੇ, ਕਿਉਂਕਿ ਆਮ ਆਦਮੀ ਪਾਰਟੀ ਨੂੰ ਵੀ ਵੋਟਾਂ ਚਾਹੀਦੀਆਂ ਨੇ। ਉਹਨਾਂ ਨੂੰ ਵੀ ਪਤਾ ਕਿ ਸਰਕਾਰ ਵੋਟਾਂ ਨਾਲ ਬਣਨੀ ਹੈ। ਅੱਗੇ ਦਿੱਲੀ ਦੇ ਵਿੱਚ ਸਰਕਾਰ ਨਹੀਂ ਰਹੀ, ਲੋਕਾਂ ਨੇ ਹਰਾਤਾ, ਉੱਥੋਂ ਕੇਜਰੀਵਾਲ ਸਾਹਿਬ ਨੂੰ ਵੀ ਹਰਾਤਾ। ਤਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਜਿੱਦਾਂ ਕਿਸਾਨਾਂ ਦੇ ਨਾਲ ਸਿੱਧਾ ਹੀ ਤਣਾ ਤਣੀ ਬਣਾਈ ਹੈ, ਆਮ ਆਦਮੀ ਪਾਰਟੀ ਨੂੰ ਵੀ ਸ਼ਾਇਦ ਇਹ ਸੋਚਣ ਲਈ ਮਜਬੂਰ ਹੋਣਾ ਪੈ ਰਿਹਾ ਹੋਵੇਗਾ ਕਿ ਆਉਣ ਵਾਲੇ ਟਾਈਮ 'ਚ ਕਾਫੀ ਵੱਡਾ ਨੁਕਸਾਨ ਹੋ ਸਕਦਾ ਹੈ, ਕਿਉਂਕਿ ਵੱਡੇ ਸਵਾਲ ਉੱਠੇ ਜਦੋਂ ਸ਼ੰਭੂ ਤੇ ਖਨੌਰੀ ਮੋਰਚੇ ਤੋਂ 70-70, 80-80 ਸਾਲ ਦੇ ਬੇਬੇ ਬਾਪੂ ਫੜ ਕੇ ਵੀ ਜੇਲ੍ਹ ਦੇ ਵਿੱਚ ਬੰਦ ਕੀਤੇ ਗਏ। ਸਵਾਲ ਉੱਠੇ ਕਿ ਇਹਨਾਂ ਦਾ ਕੀ ਕਸੂਰ ਸੀ? ਇਹਨਾਂ ਬੇਬਿਆਂ ਨੂੰ ਜੇਲ੍ਹਾਂ ਵਿਖਾਉਣ ਦੀ ਲੋੜ ਨਹੀਂ ਸੀ। ਇਹਨਾਂ ਬੇਬੇ ਬਾਪੂਆਂ ਨੂੰ ਜੇਲ੍ਹ ਕਿਉਂ ਵਿਖਾਉਣੀ ਸੀ? ਕੀ ਇਹ ਚੰਗਾ ਕੰਮ ਕੀਤਾ? ਪੂਰੇ ਪੰਜਾਬ ਦੇ ਵੱਡੀ ਗਿਣਤੀ ਲੋਕਾਂ ਨੇ ਇਸ ਗੱਲ ਨੂੰ ਗਲਤ ਕਿਹਾ। ਲੋਕਾਂ ਨੇ ਇਹ ਕਿਹਾ, ਕਿਸਾਨ ਫੜਨੇ ਸੀ ਤਾਂ ਫੜ ਲੈਂਦੇ, ਪਰ ਆ ਜਿਹੜੇ 70, 80-80 ਸਾਲ ਦੀਆਂ ਬੇਬੇ ਜੇਲ੍ਹ 'ਚ ਗਈਆਂ, ਜਿਹੜੀਆਂ 2 ਦਿਨ ਪਹਿਲਾਂ ਜੇਲ੍ਹ 'ਚੋਂ ਛੱਡੀਆਂ ਗਈਆਂ, ਉਹਨਾਂ ਨੂੰ ਜੇਲ੍ਹ ਨਹੀਂ ਸੀ ਵਿਖਾਉਣੀ ਚਾਹੀਦੀ। ਹੁਣ ਅੱਜ ਫਿਰ ਜਦੋਂ ਪੂਰੇ ਪੰਜਾਬ ਦੇ ਵਿੱਚ ਕਿਸਾਨ ਆਪਣਾ ਪ੍ਰਦਰਸ਼ਨ ਕਰ ਰਹੇ ਨੇ ਤਾਂ ਉਹੀ ਸਵਾਲ ਭਖ ਉੱਠੇ ਨੇ, ਕੀ ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ ਜਾਂ ਨਜਾਇਜ਼ ਨੇ? ਕੀ ਕਿਸਾਨਾਂ ਦੇ ਮਸਲੇ ਜਿਹੜੇ ਨੇ ਉਹ ਜਾਇਜ਼ ਨੇ ਕਿ ਨਜਾਇਜ਼ ਨੇ? ਇੱਥੇ ਭਗਵੰਤ ਮਾਨ ਸਰਕਾਰ ਤੇ ਸਵਾਲ ਉੱਠ ਰਹੇ ਨੇ, ਕਿਉਂਕਿ ਭਗਵੰਤ ਮਾਨ ਸਰਕਾਰ ਲਗਾਤਾਰ, ਭਗਵੰਤ ਮਾਨ ਸਾਹਿਬ ਖੁਦ ਕਹਿੰਦੇ ਰਹੇ, ਜਦੋਂ ਕਿਸਾਨ ਸ਼ੰਭੂ ਤੇ ਖਨੌਰੀ ਮੋਰਚੇ ਰਾਹੀਂ ਦਿੱਲੀ ਜਾਣ ਦੀ ਕੋਸ਼ਿਸ਼ ਕਰ ਰਹੇ ਸੀ, ਤਾਂ ਲਗਾਤਾਰ ਆਮ ਆਦਮੀ ਪਾਰਟੀ ਸਰਕਾਰ ਤੇ ਭਗਵੰਤ ਮਾਨ ਸਾਹਿਬ ਦੇ ਬਿਆਨ ਸ਼ੰਭੂ ਤੇ ਖਨੌਰੀ ਮੋਰਚੇ ਦੇ ਹੱਕ 'ਚ ਆਉਂਦੇ ਰਹੇ ਔਰ ਇਹ ਕਹਿੰਦੀ ਰਹੀ ਆਮ ਆਦਮੀ ਪਾਰਟੀ ਦੀ ਸਰਕਾਰ ਕਿ ਦਿੱਲੀ ਜਾਣਾ ਉਹਨਾਂ ਦਾ ਹੱਕ ਹੈ, ਉੱਥੇ ਰਾਜਧਾਨੀ ਹੈ, ਉਧਰ ਨਹੀਂ ਜਾਣਗੇ ਤਾਂ ਹੋਰ ਕੀ ਲਾਹੌਰ ਜਾਣਗੇ। ਤਾਂ ਫਿਰ ਇੱਕਦਮ ਜਦੋਂ ਕਿਸਾਨ ਆਗੂਆਂ ਨੂੰ ਫੜ ਕੇ ਸ਼ੰਭੂ ਖਨੌਰੀ ਦਾ ਮੋਰਚਾ ਹੂੰਝਿਆ ਗਿਆ, ਇਹ ਮਾਮਲਾ ਹਾਈ ਕੋਰਟ ਵੀ ਗਿਆ, ਤਾਂ ਜਦੋਂ ਹਾਈ ਕੋਰਟ ਨੇ ਪੁੱਛਿਆ ਤਾਂ ਪੰਜਾਬ ਸਰਕਾਰ ਨੇ ਇਹ ਆਖਿਆ ਕਿ ਸਥਿਤੀ ਨਾਜ਼ੁਕ ਬਣ ਰਹੀ ਸੀ, ਇਸ ਕਰਕੇ ਅਸੀਂ ਇੰਜ ਕੀਤਾ। ਪਰ ਜਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਗਿਆ, ਉਹਦੇ ਉੱਪਰ ਸਵਾਲ ਉੱਠੇ ਨੇ। ਕੁਝ ਲੋਕ ਇਹ ਵੀ ਕਹਿ ਰਹੇ ਨੇ ਠੀਕ ਕੀਤਾ, ਚੰਗਾ ਕੀਤਾ, ਵਪਾਰ ਵਧੇਗਾ। ਪਰ ਨਾਲ ਸਵਾਲ ਇਹ ਵੀ ਉੱਠ ਰਿਹਾ ਵੀ ਕੀ ਛੋਟਾ ਵਪਾਰੀ, ਜਿੰਨਾ ਛੋਟਾ ਵਪਾਰੀ ਤੇ ਛੋਟਾ ਦੁਕਾਨਦਾਰ ਪਿਛਲੇ 25, 30, 40 ਸਾਲਾਂ ਤੋਂ ਹੌਲੀ ਹੌਲੀ ਕਰਕੇ ਤਬਾਹ ਹੋ ਰਿਹਾ ਹੈ ਤੇ ਉਹਦੀ ਥਾਂ ਦੇ ਉੱਪਰ ਜਿਹੜੀਆਂ ਵੱਡੀਆਂ ਕੰਪਨੀਆਂ, ਵੱਡੇ ਮਾਲ, ਵੱਡੇ ਕਾਰੋਬਾਰੀ, ਵੱਡੇ ਵਪਾਰੀ ਪ੍ਰਫੁੱਲਤ ਹੋ ਰਹੇ ਨੇ। ਕੀ ਇਹ ਸਰਕਾਰ ਦੀਆਂ ਨੀਤੀਆਂ ਕਰਕੇ ਹੈ ਜਾਂ ਕਿਸਾਨਾਂ ਨੇ ਹੀ 25, 30, 40 ਸਾਲ ਤੋਂ ਰੋਡ ਬੰਦ ਕੀਤੇ ਹੋਏ ਨੇ? ਸਵਾਲ ਇਹ ਵੀ ਹੈ ਕਿ ਕੀ ਸ਼ੰਭੂ ਖਨੌਰੀਆ ਰੋਡ ਕਿਸਾਨਾਂ ਨੇ ਆਪਦੀ ਮਰਜ਼ੀ ਨਾਲ ਬੰਦ ਕੀਤਾ ਸੀ ਜਾਂ ਸਰਕਾਰ ਨੇ ਅੱਗੇ ਬੈਰੀਕੇਡ ਲਾਏ ਸੀ ਤਾਂ ਬੰਦ ਕੀਤਾ ਹੋਇਆ ਸੀ? ਪੰਜਾਬ ਸਰਕਾਰ ਵੀ ਇਹ ਕਹਿੰਦੀ ਰਹੀ ਕਿ ਕੇਂਦਰ ਸਰਕਾਰ ਨੇ ਬੰਦ ਕੀਤਾ, ਪਰ ਅੱਜ ਜਦੋਂ ਉਹਨਾਂ ਨੂੰ ਉੱਥੋਂ ਚੱਕਿਆ, ਉਦੋਂ ਪੰਜਾਬ ਸਰਕਾਰ ਨੇ ਆਪਣੇ ਬਿਆਨ ਬਦਲੇ ਤੇ ਇੰਜ ਗੱਲਾਂ ਕੀਤੀਆਂ ਜਿਵੇਂ ਕਿਸਾਨਾਂ ਨੇ ਰੋਡ ਬਲੌਕ ਕੀਤੇ ਹੋਣ। ਔਰ ਉਸ ਤੋਂ ਬਾਅਦ ਫਿਰ ਪੰਜਾਬ ਸਰਕਾਰ ਨੇ ਕਿਸਾਨਾਂ ਦੇ ਨਾਲ ਮੀਟਿੰਗ ਸੱਦੀ। ਜਦੋਂ ਪਹਿਲਾਂ 4 ਤਰੀਕ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਮੀਟਿੰਗ ਸੱਦੀ ਸੀ, ਉਹਦੇ 'ਚ ਤਲਖ ਕਲਾਮੀਆਂ ਹੋਈਆਂ ਸੀ। ਮੁੱਖ ਮੰਤਰੀ ਭਗਵੰਤ ਮਾਨ ਮੀਟਿੰਗ ਛੱਡ ਕੇ ਹੀ ਚਲੇ ਗਏ ਸੀਗੇ। ਤਾਂ ਉਸ ਤੋਂ ਬਾਅਦ ਫਿਰ ਪੰਜਾਬ ਸਰਕਾਰ ਨੇ ਕਿਸਾਨਾਂ ਨੂੰ ਮੀਟਿੰਗ ਲਈ ਸੱਦਾ ਦਿੱਤਾ ਸੀ ਪਿਛਲੇ ਦਿਨੀਂ, ਤੇ ਕਿਸਾਨਾਂ ਨੇ ਉਹ ਸੱਦਾ ਠੁਕਰਾ ਦਿੱਤਾ। ਕਿਸਾਨਾਂ ਨੇ ਕਿਹਾ ਸੀ ਕਿ ਸਾਨੂੰ ਤੁਹਾਡੇ ਤੇ ਇਤਬਾਰ ਹੀ ਨਹੀਂ ਰਹਿ ਗਿਆ, ਯਕੀਨ ਹੀ ਨਹੀਂ ਰਹਿ ਗਿਆ, ਭਰੋਸਾ ਹੀ ਨਹੀਂ ਰਹਿ ਗਿਆ। ਤੁਸੀਂ ਐਂ ਕਰ ਸਕਦੇ ਹੋ ਕਿ ਮੀਟਿੰਗ ਲਈ ਸੱਦ ਕੇ ਤੇ ਫੜ ਲਓ ਸਾਨੂੰ, ਗ੍ਰਿਫਤਾਰ ਕਰ ਲਓ ਫਿਰ। ਕਿਉਂਕਿ ਅੱਗੇ ਚੰਡੀਗੜ੍ਹ ਸ਼ੰਭੂ ਤੇ ਖਨੌਰੀ ਮੋਰਚੇ ਤੋਂ ਕਿਸਾਨ ਆਗੂਆਂ ਨੂੰ ਪਹਿਲਾਂ ਸੱਦਾ ਦੇ ਕੇ ਮੀਟਿੰਗ 'ਚ ਸੱਦਿਆ ਗਿਆ, ਫਿਰ ਚੰਡੀਗੜ੍ਹ ਜਦੋਂ ਮੀਟਿੰਗ ਕਰਕੇ ਜਾਣ ਲੱਗੇ ਤਾਂ ਉਹਨਾਂ ਨੂੰ ਘੇਰਾ ਪਾ ਕੇ ਫੜ ਕੇ ਤੇ ਅੰਦਰ ਕਰ ਦਿੱਤਾ ਗਿਆ। ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਵਰਤ ਰੱਖਿਆ ਹੋਇਆ, ਉਹ ਵੀ ਇਸ ਟਾਈਮ ਪੁਲਿਸ ਲੈ ਗਈ ਉਹਨੂੰ ਤੇ ਫਿਰ ਹਸਪਤਾਲ ਲੈ ਗਈ। ਮਾਮਲਾ ਹਾਈ ਕੋਰਟ 'ਚ ਗਿਆ। ਜਗਜੀਤ ਸਿੰਘ ਡੱਲੇਵਾਲ ਦਾ ਪਰਿਵਾਰ ਕਹਿ ਰਿਹਾ ਸੀਗਾ ਕਿ ਸਾਨੂੰ ਵੀ ਮਿਲਣ ਨਹੀਂ ਦਿੱਤਾ ਜਾ ਰਿਹਾ, ਪਰ ਹਾਈ ਕੋਰਟ 'ਚ ਅੱਜ ਬੀਤੇ ਕੱਲ੍ਹ ਕੇਸ ਦਾ ਨਿਪਟਾਰਾ ਹਾਈ ਕੋਰਟ ਨੇ ਕੀਤਾ। ਹਾਈ ਕੋਰਟ ਨੂੰ ਪੰਜਾਬ ਪੁਲਿਸ ਨੇ ਕਿਹਾ ਵੀ ਅਸੀਂ ਉਹਨੂੰ ਗ੍ਰਿਫਤਾਰ ਨਹੀਂ ਕੀਤਾ ਜਗਜੀਤ ਸਿੰਘ ਡੱਲੇਵਾਲ ਨੂੰ, ਉਹ ਆਪਣੀ ਮਰਜ਼ੀ ਨਾਲ ਹਸਪਤਾਲ ਗਏ ਨੇ। ਹੁਣ ਪੰਜਾਬ ਦੇ ਲੋਕਾਂ ਦਾ ਸਵਾਲ ਇਹ ਆ ਕਿ ਮਰਜ਼ੀ ਨਾਲ ਜਗਜੀਤ ਸਿੰਘ ਡੱਲੇਵਾਲ ਕੀ ਜਾ ਸਕਦਾ ਹਸਪਤਾਲ ਪੁਲਿਸ ਨੂੰ ਕਹਿ ਕੇ ਵੀ ਮੈਨੂੰ ਹਸਪਤਾਲ ਲੈ ਜਾਓ? ਕੀ ਇਹ ਸੱਚ ਹੈ? ਹਾਈ ਕੋਰਟ 'ਚ ਪੁਲਿਸ ਨੇ ਜਦੋਂ ਇਹ ਗੱਲਾਂ ਕਹੀਆਂ ਨੇ ਤਾਂ ਹਾਈ ਕੋਰਟ ਨੇ ਫਿਰ ਪੁਲਿਸ ਨੂੰ ਇਹ ਆਦੇਸ਼ ਦਿੱਤਾ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਕੋਈ ਵੀ ਮਿਲਣ ਆਵੇ, ਰੋਕਣਾ ਨਹੀਂ, ਹਰੇਕ ਨੂੰ ਉਸ ਨੂੰ ਮਿਲਣ ਦਿੱਤਾ ਜਾਵੇ। ਤਾਂ ਪੁਲਿਸ ਨੇ ਹਾਈ ਕੋਰਟ ਦੇ ਹੁਕਮਾਂ ਨੂੰ ਸੁਣ ਲਿਆ। ਹੁਣ ਵੇਖਣਾ ਇਹ ਹੈ ਕਿ ਕੀ ਪੁਲਿਸ ਹਾਈ ਕੋਰਟ ਦੇ ਹੁਕਮਾਂ ਮੁਤਾਬਕ ਜਗਜੀਤ ਸਿੰਘ ਡੱਲੇਵਾਲ ਨੂੰ ਹਰੇਕ ਬੰਦੇ ਨੂੰ ਮਿਲਣ ਦੇਵੇਗੀ ਜਾਂ ਪੁਲਿਸ ਦਾ ਪਹਿਰਾ ਬਣਾ ਕੇ ਰੱਖੇਗੀ। ਪਿਛਲੇ ਦਿਨੀਂ ਜਦੋਂ ਹਾਈ ਕੋਰਟ ਦੇ ਹੁਕਮ ਨਹੀਂ ਸੀ ਆਏ, ਅਜੇ ਇੱਕ ਦਿਨ ਪਹਿਲਾਂ, ਤਾਂ ਜਿਹੜੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਗਏ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਉਹਨਾਂ ਨੂੰ ਫੜ ਲਿਆ ਗਿਆ ਸੀ ਤੇ ਫਿਰ ਸ਼ਾਮ ਨੂੰ ਛੱਡਿਆ ਗਿਆ ਸੀ। ਉਹਨਾਂ ਨੇ ਕਿਹਾ ਕਿ ਸਾਨੂੰ ਥਾਣੇ ਲੈ ਗਏ ਸੀ। ਹੁਣ ਕਿਸਾਨਾਂ ਦਾ ਮਸਲਾ ਕੀ ਹੈ? ਕਿਸਾਨ ਕਹਿੰਦੇ ਨੇ ਕਿ ਹਰ ਇੱਕ ਨੇ ਅਨਾਜ ਖਾਣਾ ਹੈ, ਪਹਿਲਾਂ ਕਿਸਾਨ ਜਦੋਂ ਵੇਚਦਾ, ਉਦੋਂ ਕਿਸਾਨ ਨੂੰ ਵੱਡੇ ਵੱਡੇ ਕਾਰਪੋਰੇਟ ਜਾਂ ਖਰੀਦਦਾਰ ਜਿਹੜੇ ਕਿਸਾਨ ਨੂੰ ਕੁੰਡੀ ਲਾਉਂਦੇ ਨੇ। ਫਿਰ ਜਿਨ੍ਹਾਂ ਨੇ ਅਨਾਜ ਲੈ ਕੇ ਖਾਣਾ ਹੈ, ਸਾਰੇ ਲੋਕਾਂ ਨੇ, ਸ਼ਹਿਰਾਂ ਵਾਲਿਆਂ ਨੇ, ਮਜ਼ਦੂਰਾਂ ਨੇ, ਦੁਕਾਨਦਾਰਾਂ ਨੇ, ਹਰ ਇੱਕ ਨੇ, ਤਾਂ ਉਹਨਾਂ ਨੂੰ ਫਿਰ ਉਹ ਅਨਾਜ ਜਿੰਨੇ ਚ ਕਿਸਾਨ ਤੋਂ ਖਰੀਦਿਆ, ਉਸ ਨਾਲੋਂ ਕਈ ਗੁਣਾ ਵਧਾ ਕੇ ਰੇਟ ਤੇ ਵੇਚਦੇ ਨੇ। ਦੋਨਾਂ ਪਾਸੇ ਲੁੱਟ ਕਰਦੇ ਨੇ। ਪਹਿਲਾਂ ਕਿਸਾਨ ਦੀ ਸਸਤਾ ਖਰੀਦ ਕੇ, ਫਿਰ ਜਿਨ੍ਹਾਂ ਨੇ ਕਣਕ, ਚੌਲ, ਸਬਜ਼ੀਆਂ, ਦਾਲਾਂ ਲੈਣੀਆਂ, ਉਹਨਾਂ ਨੂੰ ਮਹਿੰਗੀਆਂ ਵੇਚ ਕੇ। ਇਸ ਕਰਕੇ ਕਿਸਾਨ ਮੰਗ ਕਰ ਰਹੇ ਨੇ, ਐਮਐਸਪੀ ਗਰੰਟੀ ਕਾਨੂੰਨ ਬਣਾ ਦਿਓ, ਜਿਹਦੇ ਕਾਰਨ ਨਿਯਮਤ ਰੇਟ ਹੋ ਜਾਵੇ, ਨਾ ਵੇਚਣ ਵਾਲੇ ਕਿਸਾਨ ਨੂੰ ਕਸਰ ਲੱਗੇ, ਨਾ ਉਹ ਖੁਦਕੁਸ਼ੀਆਂ ਕਰੇ ਤੇ ਨਾ ਹੀ ਜਿਨ੍ਹਾਂ ਨੇ ਖਰੀਦਣਾ ਹੈ, ਵੱਡਾ ਮਜ਼ਦੂਰ ਤਬਕਾ, ਸ਼ਹਿਰਾਂ ਵਾਲਾ ਤਬਕਾ, ਦੁਕਾਨਦਾਰ ਨੇ, ਮੁਲਾਜ਼ਮ ਨੇ ਜਿਹੜੇ ਖੇਤੀ ਨਹੀਂ ਕਰਦੇ, ਉਹਨਾਂ ਦੀ ਵੀ ਲੁੱਟ ਨਾ ਹੋਵੇ। ਤਾਂ ਕਿਸਾਨ ਲਗਾਤਾਰ ਇਸ ਮੰਗ ਦੇ ਉੱਪਰ ਖੜੇ ਨੇ। ਕੇਂਦਰ ਸਰਕਾਰ ਨੇ ਕਈ ਮੀਟਿੰਗਾਂ ਕੀਤੀਆਂ ਨੇ, ਪਰ ਅਜੇ ਤੱਕ ਕੋਈ ਹੱਲ ਨਹੀਂ ਦਿੱਤਾ। ਇੱਥੇ ਵੇਖਣ ਵਾਲੀ ਗੱਲ ਇਹ ਵੀ ਹੈ, ਸਰਕਾਰਾਂ ਦੇ ਵੋਟਾਂ ਤੋਂ ਪਹਿਲਾਂ ਹਾਥੀ ਵਾਂਗ ਦੰਦ ਹੋਰ ਹੁੰਦੇ ਨੇ, ਬਾਅਦ ਚ ਹੋਰ ਹੋ ਜਾਂਦੇ ਨੇ। ਕੇਂਦਰ 'ਚ ਜਦੋਂ ਬੀਜੇਪੀ ਨੇ ਸਰਕਾਰ ਬਣਾਉਣੀ ਸੀ ਤਾਂ ਮੋਦੀ ਸਾਹਿਬ ਦੇ ਮੂੰਹੋਂ ਅਖਵਾਇਆ ਗਿਆ ਸੀ ਵੀ आते ही पहली ही मीटिंग में किसानों के कर्ज मुक्ति का काम तो कर दिया जाएगा। ਸਵਾਮੀਨਾਥਨ ਕਮਿਸ਼ਨ ਰਿਪੋਰਟ ਲਾਗੂ ਕਰਨ ਦੀ ਗੱਲ ਵੀ ਨਰਿੰਦਰ ਮੋਦੀ ਨੇ 2014 ਦੇ ਵਿੱਚ ਆਖੀ ਸੀ। ਉਸ ਤੋਂ ਬਾਅਦ ਭੁੱਲ ਭੱਲ ਗਏ ਸਾਰਾ ਕੁਝ। ਐਵੇਂ ਹੀ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਕੀਤਾ। ਵੋਟਾਂ ਤੋਂ ਪਹਿਲਾਂ ਇਹਨਾਂ ਨੇ ਕਿਹਾ ਸੀ 5 ਮਿੰਟਾਂ ਦੇ ਵਿੱਚ ਸਾਰੀਆਂ 22 ਦੀਆਂ 22 ਫਸਲਾਂ ਤੇ ਐਮਐਸਪੀ ਦਿਆਂਗੇ। ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਐਮਐਸਪੀ ਤੇ ਦਾਣਾ ਦਾਣਾ ਚੱਕਿਆ ਕਰਾਂਗੇ, ਅੱਜ ਵੀ ਵੀਡੀਓ ਮੌਜੂਦ ਨੇ। ਉਸ ਤੋਂ ਬਾਅਦ ਇਹ ਵੀ ਸਭ ਕੁਝ ਭੁੱਲ ਭੱਲ ਗਏ ਨੇ। ਇੱਥੋਂ ਤੱਕ ਕਿ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਕੁੱਲ ਪੰਜ ਬਜਟ ਬਣਾ ਕੇ ਦੇਣੇ ਸੀ, ਚਾਰ ਬਜਟ ਬਣਾ ਲਏ ਨੇ ਤੇ ਅਜੇ ਤੱਕ ਜਿਹੜਾ ਔਰਤਾਂ ਨੂੰ 1000 ਰੁਪਈਆ ਮਹੀਨਾ ਦੇਣ ਦੀ ਗੱਲ ਕੀਤੀ ਸੀ, ਬਾਅਦ ਚ 1100 ਕਹਿਤਾ ਸੀ, ਉਹ ਅਜੇ ਤੱਕ ਨਹੀਂ ਦਿੱਤਾ ਗਿਆ। ਲੋਕ ਕੱਲ ਉਡੀਕਦੇ ਰਹੇ, ਜਦੋਂ ਬਜਟ ਵਿੱਤ ਮੰਤਰੀ ਹਰਪਾਲ ਚੀਮਾ ਸਾਹਿਬ ਨੇ ਉੱਥੇ ਪੜ੍ਹਿਆ ਤਾਂ ਔਰਤਾਂ ਉਡੀਕਦੀਆਂ ਰਹੀਆਂ ਵੀ ਸ਼ਾਇਦ ਸਾਨੂੰ 1000 ਦਾ ਐਲਾਨ ਹੋਊਗਾ, ਪਰ ਉਹ ਨਹੀਂ ਹੋਇਆ। ਹੁਣ ਅਗਲਾ ਇੱਕੋ ਬਜਟ ਰਹਿ ਗਿਆ ਤੇ ਉਹ ਆਹ ਬੂਹੇ ਆਈ ਜੰਨ ਤੇ ਵਿੰਨ੍ਹੋ ਕੁੜੀ ਦੇ ਕੰਨ ਵਾਲੀ ਗੱਲ ਬਣਨੀ ਹੈ। 4, 4.5 ਸਾਲ ਟਪਾ ਕੇ ਤੇ ਅਖੀਰਲੇ ਸਾਲ ਸ਼ਾਇਦ ਕਹਿ ਦੇਣਗੇ ਵੀ ਔਰਤਾਂ ਨੂੰ 1000 ਦੇਤਾ, 1000 ਦੇਤਾ। ਤੇ ਕਿਸਾਨਾਂ ਤੇ ਔਰਤਾਂ ਦੀ ਵੋਟ ਨੇ ਹੀ ਆਮ ਆਦਮੀ ਪਾਰਟੀ ਨੂੰ ਪੰਜਾਬ 'ਚ ਸਰਕਾਰ ਤੱਕ ਲੈ ਕੇ ਆਂਦਾ। ਸ਼ਹਿਰੀ ਵੋਟ ਸਾਰੀ ਬੀਜੇਪੀ ਤੇ ਕਾਂਗਰਸ ਨੂੰ ਗਈ, 1-2% ਵੋਟ ਇਹਨਾਂ ਨੂੰ ਪਈ ਹੋਣੀ ਹੈ। ਪਿੰਡਾਂ 'ਚੋਂ ਹੀ ਲੋਕਾਂ ਨੇ ਕਮਲਿਆਂ ਵਾਂਗ ਸਾਰੀ ਵੋਟ ਇੱਧਰ ਭੁਗਤਾਈ। ਔਰਤਾਂ ਨੂੰ 1000 ਦਾ ਲਾਲਚ ਸੀ, ਕਿਸਾਨਾਂ ਨੂੰ 5 ਮਿੰਟ 'ਚ ਐਮਐਸਪੀ ਦਾ, ਇਸ ਕਰਕੇ ਸਾਰੀ ਵੋਟ ਇੱਧਰ ਪਈ। ਬੇਰੁਜ਼ਗਾਰਾਂ ਨੂੰ ਸੀ ਵੀ ਸਾਨੂੰ ਪੱਕੀਆਂ ਨੌਕਰੀਆਂ ਤੇ ਕੱਚੇ ਮੁਲਾਜ਼ਮਾਂ ਨੂੰ ਸੀ ਵੀ ਸਾਨੂੰ ਪੱਕਾ ਕਰ ਦੇਣਗੇ, ਪਰ ਹੋਇਆ ਉਸ ਤੋਂ ਬਾਅਦ ਅਜੇ ਤੱਕ ਕੁਝ ਵੀ ਨਹੀਂ। ਤੁਸੀਂ ਕੀ ਕਹੋਗੇ? ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ।